ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਤੋਰੀਆਂ, ਤੋਰੀਆਂ ਦੀ ਸਬਜ਼ੀ। ਤੋਰੀਆਂ ਆਪਾਂ ਨੇ ਧੋ ਲਈਆਂ, ਛਿੱਲ ਲਈਆਂ, ਧੋ ਲਈਆਂ ਤੇ ਕੱਟ ਲਈਆਂ, ਕੱਟ ਕੇ ਰੱਖ ਲਈਆਂ ਜੀ, ਤਿਆਰ ਕਰ ਲਈਆਂ। ਲਸਣ ਵੀ ਚੌਪ ਕਰ ਲਿਆ ਤੇ ਪਿਆਜ਼ ਵੀ, ਟਮਾਟਰ, ਹਰੀ ਮਿਰਚ ਤੇ ਅਦਰਕ ਦਾ ਪੇਸਟ ਤਿਆਰ ਕਰ ਲਿਆ। ਇੱਕ ਕੌਲੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਦੁੱਧ। ਦੁੱਧ ਵਾਲੀ ਤੋਰੀਆਂ ਬਣਾਵਾਂਗੇ। ਤੇਲ ਗਰਮ ਹੋ ਗਿਆ ਜੀ, ਚਲੋ ਆਪਾਂ ਤੜਕਾ ਲਗਾਉਂਦੇ ਹਾਂ। ਬਹੁਤ ਜਲਦੀ ਬਣਨ ਵਾਲੀ ਸਬਜ਼ੀ ਹੈ ਜੀ, ਬਹੁਤ ਵਧੀਆ ਬਣਦੀ ਹੈ ਤੇ ਜਲਦੀ ਬਣਦੀ ਹੈ, ਬਹੁਤ ਟੇਸਟੀ ਬਣਦੀ ਆ। ਲਸਣ ਬਰਾਊਨ ਹੋਣ ਤੋਂ ਬਾਅਦ ਪਾਵਾਂਗੇ ਜੀ ਆਪਾਂ ਜੀਰਾ ਤੇ ਨਾਲ ਹੀ ਪਾ ਦਾਂਗੇ ਜੀ ਪਿਆਜ਼। ਪਿਆਜ਼ ਆਪਾਂ ਨੇ ਜ਼ਿਆਦਾ ਬਰਾਊਨ ਨਹੀਂ ਕਰਨੇ, ਹਲਕੇ ਜਿਹੇ ਰੋਸਟ ਕਰਨੇ ਆ। ਪਿਆਜ਼ ਬਰਾਊਨ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਟਮਾਟਰਾਂ ਦੀ ਪਿਊਰੀ। ਆਪਾਂ ਕੱਟ ਕੇ ਟਮਾਟਰ ਨਹੀਂ ਪਾਏ ਜੀ, ਤਾਂ ਕਿ ਆਪਣੀ ਸਬਜ਼ੀ ਥੋੜ੍ਹੀ ਜਿਹੀ ਥਿੱਕ ਬਣ ਜਾਏਗੀ, ਥੋੜ੍ਹੀ ਗਰੇਵੀ ਬਣੇਗੀ, ਗਾੜ੍ਹੀ ਗਾੜ੍ਹੀ ਗਰੇਵੀ ਬਣੇਗੀ ਜੀ। ਬਹੁਤ ਟੇਸਟੀ ਸਬਜ਼ੀ ਬਣਦੀ ਆ। ਦੁੱਧ ਵਾਲੀ ਤੋਰੀਆਂ ਤੁਸੀਂ ਜ਼ਰੂਰ ਬਣਾ ਕੇ ਖਾਇਓ। ਟਮਾਟਰ ਪਕਾਉਂਦੇ ਪਕਾਉਂਦਿਆਂ ਆਪਾਂ ਥੋੜ੍ਹੀ ਜਿਹੀ ਕੁ ਪਾਵਾਂਗੇ, ਅੱਧਾ ਚਮਚ ਪਾਵਾਂਗੇ ਜੀ ਲਾਲ ਮਿਰਚ। ਟਮਾਟਰਾਂ ਦੇ ਨਾਲ ਇਹਨੂੰ ਪਕਾਵਾਂਗੇ ਜੀ। ਇਹਦੇ ਨਾਲ ਕਲਰ ਬਹੁਤ ਅੱਛਾ ਬਣਦਾ ਹੈ ਜੀ ਸਬਜ਼ੀ ਦਾ। ਟਮਾਟਰ ਪੱਕ ਗਏ ਆ ਜੀ, ਮਸਾਲਾ ਤੇਲ ਛੱਡਣ ਲੱਗ ਗਿਆ ਤਿਆਰ, ਇਹਦਾ ਮਤਲਬ ਕਿ ਮਸਾਲਾ ਆਪਣਾ ਤਿਆਰ ਹੈ। ਹੁਣ ਪਾਵਾਂਗੇ ਜੀ ਆਪਾਂ ਇੱਕ ਚਮਚ ਹਲਦੀ। ਹਲਦੀ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਹੁਣ ਪਾ ਦਾਂਗੇ ਜੀ ਆਪਾਂ ਨਾਲ ਦੀ ਨਾਲ ਤੋਰੀਆਂ। ਤੋਰੀਆਂ ਪਾਉਣ ਤੋਂ ਬਾਅਦ ਟੇਸਟ ਅਕੋਰਡਿੰਗ ਨਮਕ ਪਾ ਕੇ ਆਪਾਂ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਕੇ ਥੋੜ੍ਹੀ ਦੇਰ ਤੋਰੀਆਂ ਪਕਾਵਾਂਗੇ, ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ ਜੀ। ਸਬਜ਼ੀ ਆਪਾਂ ਨੇ ਮਿਕਸ ਕਰ ਲਈ। ਮਿਕਸ ਕਰਕੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ ਜੀ। ਥੋੜ੍ਹੀ ਦੇਰ ਪਕਾ ਕੇ ਫਿਰ ਕਿੱਦਾਂ ਦੀ ਸਬਜ਼ੀ ਬਣੇਗੀ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਤੁਸੀਂ ਵੀ ਜ਼ਰੂਰ ਬਣਾਇਓ, ਬਹੁਤ ਟੇਸਟੀ ਸਬਜ਼ੀ ਬਣਦੀ ਆ ਦੁੱਧ ਵਾਲੀਆਂ ਤੋਰੀਆਂ। ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਜੀ ਥੋੜ੍ਹੀ ਦੇਰ। ਥੋੜ੍ਹੀ ਦੇਰ ਨੂੰ ਫਿਰ ਚੈੱਕ ਕਰਾਂਗੇ।
ਹੁਣ ਆਪਾਂ ਸਬਜ਼ੀ ਵਿੱਚ ਪਾਵਾਂਗੇ ਜੀ ਦੁੱਧ। ਹੁਣ ਤੋਰੀਆਂ ਪੱਕਣ ਵਾਲੀਆਂ ਹੀ ਹੈ ਤੇ ਹੁਣ ਆਪਾਂ ਪਾਵਾਂਗੇ ਜੀ ਦੁੱਧ। ਦੁੱਧ ਪਾ ਕੇ ਪਕਾਵਾਂਗੇ ਜੀ ਥੋੜ੍ਹੀ ਦੇਰ ਹੋਰ। ਬਹੁਤ ਘੈਂਟ ਸਬਜ਼ੀ ਬਣਦੀ ਹੈ ਜੀ, ਬਹੁਤ ਸਵਾਦ, ਬਹੁਤ ਟੇਸਟੀ। ਜ਼ਰੂਰ ਟਰਾਈ ਕਰਨਾ ਜੀ ਤੁਸੀਂ। ਥੋੜ੍ਹਾ ਹੋਰ ਪਕਾਵਾਂਗੇ। ਸਬਜ਼ੀ ਪੱਕ ਗਈ ਹੈ ਜੀ, ਬਣ ਗਈ ਹੈ, ਬਹੁਤ ਵਧੀਆ ਬਣੀ ਹੈ। ਆ ਦੇਖੋ ਦੁੱਧ ਵਾਲੀ ਸਬਜ਼ੀ। ਤੇ ਥੋੜ੍ਹੀ ਜਿਹੀ ਕੁ ਪਾਵਾਂਗੇ ਜੀ ਕਸੂਰੀ ਮੇਥੀ, ਇਹਦੇ ਨਾਲ ਥੋੜ੍ਹਾ ਜਿਹਾ ਸਵਾਦ ਹੋਰ ਵਧੀਆ ਬਣ ਜਾਂਦਾ ਏ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਦੁੱਧ ਵਾਲੀਆਂ ਤੋਰੀਆਂ ਤੇ ਗਰੇਵੀ ਵਾਲੀਆਂ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਬਹੁਤ ਛੇਤੀ ਬਣਦੀ ਹੈ ਸਬਜ਼ੀ ਤੇ ਬਹੁਤ ਸਵਾਦ ਬਣਦੀ ਹੈ। ਜਿੰਨੀ ਇਹ ਛੇਤੀ ਬਣਦੀ ਹੈ, ਉਨੀ ਹੀ ਸਵਾਦ ਵੀ ਬਣਦੀ ਹੈ। ਤੇ ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਲਓ ਜੀ, ਤੋਰੀਆਂ ਦੀ ਦੁੱਧ ਵਾਲੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਧੀਆ ਲੱਗੀ ਵੀਡੀਓ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਦੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।